ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਸੀ ਨਾ, ਰਵਿੰਦਰ ਅਤੇ ਜੱਸੀ ਵੀਜ਼ੇ ਲਈ ਦਿੱਲੀ ਇੰਟਰਵਿਊ ਦੇਣ ਜਾਂਦੇ ਆ ਤੇ ਜੱਸੀ ਦਾ ਵੀਜ਼ਾ ਲੱਗ ਜਾਂਦਾ। ਉਸੇ ਹੀ ਦਿਨ ਸ਼ਾਮ ਦੀ ਟ੍ਰੇਨ ਵਿੱਚ ਵਾਪਸ ਆਪਣੇ ਘਰ ਲਈ ਚੱਲ ਪੈਂਦੇ ਆ। ਹੁਣ ਭਾਗ ਅੱਗੇ। ਉਧਰ ਰਮਨ ਨੇ ਵੀ ਚਾਈਂ ਚਾਈਂ ਰਾਤ ਦਾ ਖਾਣਾ ਤਿਆਰ ਕੀਤਾ ਤੇ ਪੁੱਤਰ ਕਰਨ ਨੂੰ ਕਿਹਾ ਕਿ ਉਹ ਖਾਣਾ ਖਾ ਲਵੇ, ਪਰ ਉਹਨੇ ਖਾਣਾ ਖਾਣ ਤੋਂ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਮਮਾ ਜੀ, ਆਪਾਂ ਪਾਪਾ ਤੇ ਦੀਦੀ ਦੇ ਆਉਣ ਤੇ ਇਕੱਠੇ ਬੈਠ ਕੇ ਹੀ ਖਾਵਾਂਗੇ। ਫਿਰ ਦੋਵੇਂ ਸਮਾਂ ਬਿਤਾਉਣ ਤੇ ਟੈਲੀਵਿਜ਼ਨ ਦੇਖਣ ਲੱਗ ਪਏ। ਰਾਤ ਦੇ ਗਿਆਰਾਂ ਕੁ ਵਜੇ ਡੋਰਬੈਲ ਵੱਜੀ। ਕਰਨ ਨੇ ਦੌੜ ਕੇ ਦਰਵਾਜ਼ਾ ਖੋਲ੍ਹਿਆ ਤੇ ਬੋਲਿਆ, ਆ ਜਾਓ ਭਾਈ ਅਮਰੀਕਾ ਵਾਲਿਓ, ਦਰਵਾਜ਼ਾ ਖੁੱਲ੍ਹਾ ਹੀ ਆ। ਜੱਸੀ ਅਤੇ ਰਵਿੰਦਰ ਦੋਨੋਂ ਹੱਸਦੇ ਹੋਏ ਅੰਦਰ ਆ ਗਏ। ਰਮਨ ਨੇ ਪਿਆਰ ਨਾਲ ਧੀ ਦਾ ਮੱਥਾ ਚੁੰਮਿਆ ਤੇ ਗਲ ਨਾਲ ਲਾ ਕੇ ਕਿਹਾ, ਸ਼ੁਕਰ ਰੱਬ ਦਾ, ਮੇਰੇ ਪੁੱਤ ਦੇ ਸੁਪਨਿਆਂ ਨੂੰ ਵੀ ਬੂਰ ਪਿਆ। ਕਰਨ ਨੇ ਵੀ ਭੈਣ ਨੂੰ ਗਲ ਨਾਲ ਲਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਰਮਨ ਨੇ ਸਭ ਨੂੰ ਖਾਣਾ ਪਰੋਸਿਆ ਤੇ ਸਭ ਨੇ ਮਿਲ ਕੇ ਖਾਣਾ ਖਾਧਾ। ਰਮਨ ਨੇ ਜੂਠੇ ਬਰਤਨ ਰਸੋਈ ਵਿੱਚ ਰੱਖੇ ਅਤੇ ਜਿਵੇਂ ਹੀ ਧੋਣ ਲੱਗੀ ਤਾਂ ਡਿੰਪਲ ਦਾ ਫੋਨ ਆ ਗਿਆ। ਰਵਿੰਦਰ ਨੇ ਡਿੰਪਲ ਨਾਲ ਗੱਲ ਕਰਨੀ ਸ਼ੁਰੂ ਕੀਤੀ ਤਾਂ ਰਮਨ ਵੀ ਭਾਂਡੇ ਛੱਡ ਕੇ ਪਤੀ ਦੇ ਕੋਲੇ ਆ ਕੇ ਬੈਠ ਗਈ। ਡਿੰਪਲ ਨੇ ਰਾਜੀ ਖੁਸ਼ੀ ਪੁੱਛ ਕੇ ਰਵਿੰਦਰ ਨੂੰ ਜੱਸੀ ਦੀ ਇੰਟਰਵਿਊ ਬਾਰੇ ਪੁੱਛਿਆ ਤਾਂ ਰਵਿੰਦਰ ਨੇ ਉਸ ਨੂੰ ਦੱਸਿਆ ਕਿ ਵੀਜ਼ਾ ਲੱਗ ਗਿਆ ਹੈ। ਡਿੰਪਲ ਇਹ ਗੱਲ ਸੁਣ ਕੇ ਬਾਗੋ ਬਾਗ ਹੋ ਗਈ। ਉਸਨੇ ਕੁਝ ਗੱਲਾਂ ਰਵਿੰਦਰ ਨੂੰ ਸਮਝਾਈਆਂ ਅਤੇ ਕਿਹਾ ਕਿ ਜੀਜਾ ਜੀ, ਹੁਣ ਤੁਸੀਂ ਕਿਸੇ ਤਰ੍ਹਾਂ ਦਾ ਫਿਕਰ ਫਾਕਾ ਨਹੀਂ ਕਰਨਾ, ਮੈਂ ਟਿਕਟ ਵੀ ਆਪ ਹੀ ਲੈ ਕੇ ਦਿਆਂਗੀ। ਪਰ ਰਵਿੰਦਰ ਨੇ ਕਿਹਾ, ਡਿੰਪਲ, ਟਿਕਟ ਤਾਂ ਮੈਂ ਆਪ ਹੀ ਲੈ ਦੇਣੀ ਆ, ਮੇਰੀ ਜਾਣ ਪਹਿਚਾਣ ਦਾ ਬੰਦਾ ਹੈਗਾ ਇੱਥੇ, ਬਸ ਹੁਣ ਤੁਸੀਂ ਇਹਨੂੰ ਸਾਂਭ ਲਿਓ, ਸਾਨੂੰ ਇਹਦੀ ਹੀ ਫਿਕਰ ਖਾ ਰਹੀ ਹੈ ਕਿਉਂਕਿ ਕਦੇ ਘਰੋਂ ਕੱਲੀ ਕਿਤੇ ਵੀ ਨਹੀਂ ਗਈ, ਹੁਣ ਕੱਲੀ ਪਰਦੇਸਾਂ ਨੂੰ ਚੱਲੀ ਆ। ਇਹ ਆਖਦੇ ਉਸ ਦਾ ਗਲਾ ਭਰ ਆਇਆ ਤੇ ਉਸ ਤੋਂ ਅੱਗੇ ਹੋਰ ਕੋਈ ਗੱਲ ਨਾ ਹੋਈ। ਫੋਨ ਉਸਨੇ ਰਮਨ ਨੂੰ ਫੜਾ ਦਿੱਤਾ। ਰਮਨ ਵੀ ਪਤੀ ਵੱਲ ਵੇਖ ਕੇ ਭਾਵੁਕ ਜਿਹੀ ਹੋ ਗਈ ਸੀ, ਪਰ ਉਸਨੇ ਡਿੰਪਲ ਨਾਲ ਗੱਲ ਕੀਤੀ ਅਤੇ ਕਿਹਾ, ਡਿੰਪਲ, ਤੇਰਾ ਮੈਂ ਕਿਹੜੇ ਮੂੰਹ ਨਾਲ ਸ਼ੁਕਰਾਨਾ ਕਰਾਂ, ਮੈਂ ਤੇਰਾ ਲੇਖਾ ਕਿੱਥੇ ਦਿਆਂਗੀ ਭੈਣੇ, ਤੂੰ ਮੇਰੀ ਕੁੜੀ ਦੀ ਕਿਸਮਤ ਬਣਾ ਦਿੱਤੀ। ਡਿੰਪਲ ਨੇ ਰਮਨ ਨੂੰ ਵਿੱਚੋਂ ਹੀ ਟੋਕ ਕੇ ਕਿਹਾ, ਭੈਣੇ, ਲੇਖਾ ਜੋਖਾ ਕੀ ਹੁੰਦਾ, ਅਸੀਂ ਕੁਝ ਨਹੀਂ ਕੀਤਾ, ਇਹ ਕੁੜੀ ਦੀ ਕਿਸਮਤ ਸੀ। ਨਾਲੇ ਤੁਸੀਂ ਇੰਨੀ ਚਿੰਤਾ ਨਾ ਕਰੋ ਇਹਦੀ, ਇਹ ਕਿਹੜੀ ਕਿਤੇ ਅਨਪੜ੍ਹ ਆ, ਏਅਰਪੋਰਟ ਤੇ ਕੋਈ ਦਿੱਕਤ ਨਹੀਂ ਆਉਂਦੀ ਅਤੇ ਜਹਾਜ਼ ਵਿੱਚ ਬਥੇਰੇ ਲੋਕ ਮਿਲ ਜਾਂਦੇ ਹੈਲਪ ਕਰਨ ਲਈ। ਜਦੋਂ ਇੱਥੇ ਉਤਰੇਗੀ ਤਾਂ ਅਸੀਂ ਬਾਹਰ ਪਹਿਲਾਂ ਹੀ ਪਹੁੰਚ ਜਾਣਾ ਜੱਸੀ ਨੂੰ ਲੈਣ ਲਈ, ਤੁਸੀਂ ਕਿਸੇ ਤਰ੍ਹਾਂ ਦਾ ਫਿਕਰ ਨਾ ਕਰੋ, ਤੁਸੀਂ ਮੇਰੀ ਜੱਸੀ ਨਾਲ ਗੱਲ ਕਰਾਓ। ਰਮਨ ਨੇ ਫੋਨ ਜੱਸੀ ਦੇ ਹੱਥ ਫੜਾ ਦਿੱਤਾ। ਜੱਸੀ ਨੇ ਆਪਣੀ ਮਾਸੀ ਨਾਲ ਬਹੁਤ ਦੇਰ ਤੱਕ ਗੱਲ ਕੀਤੀ। ਜਦੋਂ ਫੋਨ ਕੱਟਿਆ ਤਾਂ ਉਸਦੇ ਦਿਲ ਵਿੱਚ ਬਹੁਤ ਸਕੂਨ ਸੀ। ਅਗਲੇ ਦਿਨ ਤੋਂ ਮਾਂ ਧੀ ਦੋਵੇਂ ਨਾਲ ਲਿਜਾਣ ਵਾਲਾ ਸਮਾਨ ਇਕੱਠਾ ਕਰਨ ਲੱਗ ਗਈਆਂ। ਰਵਿੰਦਰ ਨੇ ਟਿਕਟ ਵੀ ਲੈ ਲਈ। ਜਿਵੇਂ ਜਿਵੇਂ ਜੱਸੀ ਦੀ ਫਲਾਈਟ ਦੇ ਦਿਨ ਨੇੜੇ ਆ ਰਹੇ ਸਨ, ਉਵੇਂ ਉਵੇਂ ਰਮਨ ਅਤੇ ਰਵਿੰਦਰ ਦੇ ਦਿਲ ਵਿੱਚ ਹੌਲ ਪੈਣੇ ਵੱਧ ਰਹੇ ਸਨ, ਜੋ ਸੁਭਾਵਿਕ ਹੀ ਹਨ। ਕਲੇਜੇ ਦੇ ਟੁਕੜੇ ਨੂੰ ਆਪਣੇ ਨਾਲੋਂ ਵੱਖ ਕਰਨਾ ਕਿਹੜਾ ਸੌਖਾ ਹੁੰਦਾ। ਦੋਵੇਂ ਮੀਆਂ ਬੀਵੀ ਕਈ ਵਾਰੀ ਅੱਖਾਂ ਭਰ ਕੇ ਡੋਲ੍ਹ ਲੈਂਦੇ। ਗਿਣਤੀ ਦੇ ਦਿਨ ਬੀਤਦਿਆਂ ਪਤਾ ਹੀ ਨਾ ਲੱਗਾ, ਜੱਸੀ ਦੀ ਫਲਾਈਟ ਦਾ ਦਿਨ ਵੀ ਆ ਗਿਆ ਸੀ।
ਜੱਸੀ ਦੀ ਫਲਾਈਟ ਤੜਕਸਾਰ ਤਿੰਨ ਵਜੇ ਸੀ। ਰਵਿੰਦਰ ਅਤੇ ਰਮਨ ਦਾ ਦਿਲ ਕੋਈ ਪੁੱਛਿਆ ਜਾਣੇ ਕਿ ਕਿਵੇਂ ਮੂੰਹ ਨੂੰ ਆ ਰਹੇ ਸੀ। ਦੋਵੇਂ ਇੱਕ ਦੂਜੇ ਤੋਂ ਓਹਲੇ ਹੋ ਕੇ ਅੱਖਾਂ ਭਰ ਕੇ ਡੋਲ੍ਹ ਲੈਂਦੇ। ਘਰੋਂ ਦਿੱਲੀ ਲਈ ਰਵਾਨਾ ਹੋਣ ਦਾ ਸਮਾਂ ਆ ਗਿਆ ਸੀ। ਨਾਲੇ ਵਾਲੇ ਘਰ ਦੀ ਗੁਆਂਢਣ ਮਿਲਣ ਆਈ ਤੇ ਰਮਨ ਦਾ ਗੱਚ ਭਰ ਆਇਆ। ਉਹਨੇ ਰਮਨ ਨੂੰ ਹੌਸਲਾ ਦਿੱਤਾ ਤੇ ਬੋਲੀ, ਭੈਣ ਜੀ, ਦਿਲ ਹੌਲਾ ਨਾ ਕਰੋ, ਹੌਸਲਾ ਰੱਖੋ। ਰੋਜੀ ਰੋਟੀ ਦੀ ਖਾਤਰ ਬੱਚਿਆਂ ਨੇ ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਹੁੰਦਾਗਾ, ਖੁਸ਼ੀ-ਖੁਸ਼ੀ ਤੋਰ ਕੇ ਆਓ। ਉਸਨੇ ਜੱਸੀ ਨੂੰ ਪਿਆਰ ਕੀਤਾ। ਬਾਹਰ ਟੈਕਸੀ ਆ ਚੁੱਕੀ ਸੀ। ਕਰਨ ਅਤੇ ਰਵਿੰਦਰ ਨੇ ਜੱਸੀ ਦਾ ਸਮਾਨ ਟੈਕਸੀ ਵਿੱਚ ਰੱਖ ਦਿੱਤਾ। ਸਮਾਨ ਟੈਕਸੀ ਵਿੱਚ ਰੱਖ ਹੁੰਦਾ ਦੇਖ ਸਾਰੀ ਗਲੀ ਦੇ ਲੋਕ ਵੀ ਇਕੱਠੇ ਹੋ ਗਏ। ਸਭ ਨੇ ਜੱਸੀ ਨੂੰ ਪਿਆਰ ਅਤੇ ਅਸੀਸਾਂ ਦੇ ਕੇ ਵਿਦਾ ਕੀਤਾ। ਦਿੱਲੀ ਨੂੰ ਜਾਣ ਤੋਂ ਪਹਿਲਾਂ ਰਮਨ ਨੇ ਰਵਿੰਦਰ ਨੂੰ ਕਿਹਾ ਕਿ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਵੋ ਜੀ, ਫੇਰ ਅੱਗੇ ਚੱਲਾਂਗੇ। ਰਵਿੰਦਰ ਨੇ ਡਰਾਈਵਰ ਨੂੰ ਗੱਡੀ ਗੁਰਦੁਆਰਾ ਸਾਹਿਬ ਲਿਜਾਣ ਨੂੰ ਕਿਹਾ। ਸਾਰੇ ਪਰਿਵਾਰ ਨੇ ਗੁਰੂ ਘਰ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਤੇ ਦਿੱਲੀ ਨੂੰ ਚਾਲੇ ਪਾ ਦਿੱਤੇ। ਪੂਰਾ ਰਸਤਾ ਕਿਸੇ ਨੇ ਵੀ ਕਿਸੇ ਨਾਲ ਗੱਲ ਨਾ ਕੀਤੀ। ਇੰਜ ਲੱਗਦਾ ਸੀ ਜਿਵੇਂ ਸ਼ਬਦ ਹੀ ਮੁੱਕ ਗਏ ਹੋਣ। ਬਸ ਕਦੇ-ਕਦੇ ਰਵਿੰਦਰ ਡਰਾਈਵਰ ਨਾਲ ਗੱਲ ਕਰ ਲੈਂਦਾ, ਉਹ ਵੀ ਸ਼ਾਇਦ ਇਸ ਲਈ ਕਿ ਡਰਾਈਵਰ ਸੌਂ ਨਾ ਜਾਵੇ। ਦਿੱਲੀ ਪਹੁੰਚ ਕੇ ਏਅਰਪੋਰਟ ਜਾਣ ਤੋਂ ਪਹਿਲਾਂ ਉਹ ਜੱਸੀ ਦੀ ਭੂਆ ਦੇ ਘਰ ਗਏ। ਉੱਥੇ ਚਾਹ ਪਾਣੀ ਪੀ ਕੇ ਏਅਰਪੋਰਟ ਪੁੱਜ ਗਏ। ਜਿਵੇਂ ਹੀ ਗੱਡੀ ਵਿੱਚੋਂ ਉਤਰੇ, ਰਮਨ ਦੇ ਦਿਲ ਨੂੰ ਡੋਬੋ ਪੈਣ ਲੱਗੇ। ਰਵਿੰਦਰ ਵੀ ਜੱਸੀ ਨਾਲ ਅੱਖ ਨਹੀਂ ਮਿਲਾ ਰਿਹਾ ਸੀ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਜੇ ਉਸ ਨੇ ਧੀ ਨਾਲ ਨਜ਼ਰਾਂ ਮਿਲਾ ਲਈਆਂ ਤਾਂ ਉਸ ਦੇ ਸਬਰ ਦਾ ਬੰਨ੍ਹ ਟੁੱਟ ਜਾਵੇਗਾ। ਕਰਨ ਅਤੇ ਜੱਸੀ ਨੇ ਸਮਾਨ ਵਾਲੇ ਟੈਚੀ ਅਤੇ ਬੈਗ ਗੱਡੀ ਵਿੱਚੋਂ ਬਾਹਰ ਕੱਢੇ ਤੇ ਸਾਰਾ ਪਰਿਵਾਰ ਗੇਟ ਨੰਬਰ ਦੋ ਵੱਲ ਤੁਰ ਪਿਆ। ਗੇਟ ਦੇ ਕੋਲੇ ਜਾ ਕੇ ਜੱਸੀ ਨੇ ਭਰੇ ਮਨ ਨਾਲ ਮਾਂ ਨੂੰ ਗਲਵੱਕੜੀ ਪਾਈ ਤਾਂ ਰਮਨ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਧੀ ਦੇ ਗਲ ਲੱਗ ਕੇ ਫੁੱਟ-ਫੁੱਟ ਰੋ ਰਹੀ। ਰਵਿੰਦਰ ਅਤੇ ਕਰਨ ਦੀਆਂ ਅੱਖਾਂ ਵੀ ਨਮ ਹੋ ਗਈਆਂ। ਜੱਸੀ ਕਰਨ ਅਤੇ ਰਵਿੰਦਰ ਨੂੰ ਵੀ ਮਿਲੀ। ਰਵਿੰਦਰ ਨੇ ਭਰੇ ਮਨ ਨਾਲ ਧੀ ਦੇ ਸਿਰ ਤੇ ਹੱਥ ਰੱਖਿਆ ਅਤੇ ਜੱਸੀ ਸਮਾਨ ਲੈ ਕੇ ਗੇਟ ਦੇ ਅੰਦਰ ਵੜ ਗਈ। ਕਰਨ ਨੇ ਮਾਂ ਨੂੰ ਕਲਾਵੇ ਵਿੱਚ ਲਿਆ ਹੋਇਆ ਸੀ। ਜੱਸੀ ਤੱਕ ਜੱਸੀ ਜਦ ਤੱਕ ਜੱਸੀ ਉਹਨਾਂ ਨੂੰ ਦਿਖਾਈ ਦਿੰਦੀ ਰਹੀ, ਤਦ ਤੱਕ ਉਹ ਤਿੰਨੋਂ ਉਸ ਨੂੰ ਇੱਕ ਟੱਕ ਵੇਖਦੇ ਰਹੇ। ਜਿਵੇਂ ਹੀ ਜੱਸੀ ਅੱਖਾਂ ਤੋਂ ਉਹਲੇ ਹੋਈ, ਰਵਿੰਦਰ ਜਾਂਦੀ ਹੋਈ ਜੱਸੀ ਨੂੰ ਇੱਕ ਪਲ ਹੋਰ ਦੇਖਣ ਲਈ ਗੇਟ ਨੰਬਰ ਇੱਕ ਵੱਲ ਇਵੇਂ ਦੌੜੀ ਜਿਵੇਂ ਕੋਈ ਗਾਂ ਆਪਣੇ ਵਛੜੇ ਨੂੰ ਦੇਖਣ ਲਈ ਭੱਜਦੀ ਹੋਵੇ। ਪਰ ਜੱਸੀ ਉਸ ਨੂੰ ਕਿਧਰੇ ਵੀ ਨਜ਼ਰ ਨਹੀਂ ਆਈ। ਉਹ ਵਾਪਸ ਰਮਨ ਤੇ ਕਰਨ ਦੇ ਕੋਲੇ ਆ ਗਈ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਉਸ ਦੀ ਜਿੰਦ ਕੱਢ ਕੇ ਲੈ ਗਿਆ ਹੋਵੇ। ਉਸ ਨੂੰ ਆਪਣਾ ਸਰੀਰ ਬੋਝਲ ਜਿਹਾ ਲੱਗ ਰਿਹਾ ਸੀ। ਕਰਨ ਨੇ ਆਪਣੇ ਪਾਪਾ ਵੱਲ ਵੇਖਿਆ ਤੇ ਬਾਂਹ ਫੜ ਕੇ ਨੇੜੇ ਹੀ ਇੱਕ ਕੁਰਸੀ ਤੇ ਬਿਠਾ ਦਿੱਤਾ। ਉਹ ਕੋਈ ਘੰਟਾ ਭਰ ਉੱਥੇ ਬੈਠੇ ਰਹੇ। ਜੱਸੀ ਦੇ ਸਮਾਨ ਦੀ ਬੋਰਡਿੰਗ ਹੋ ਗਈ ਤਾਂ ਉਸਨੇ ਰਵਿੰਦਰ ਦੇ ਮੋਬਾਈਲ ਤੇ ਮੈਸੇਜ ਕੀਤਾ ਕਿ ਪਾਪਾ ਜੀ, ਤੁਸੀਂ ਘਰ ਨੂੰ ਚਲੇ ਜਾਓ, ਮੇਰੇ ਸਮਾਨ ਦੀ ਬੋਰਡਿੰਗ ਹੋ ਗਈ ਹੈ। ਰਵਿੰਦਰ ਨੇ ਦੋਵਾਂ ਮਾਂ ਪੁੱਤ ਨੂੰ ਇਸ਼ਾਰੇ ਨਾਲ ਚੱਲਣ ਲਈ ਕਿਹਾ ਅਤੇ ਤਿੰਨੇ ਜਾਣੇ ਪੈਰ ਘੜੀਸਦੇ ਹੋਏ ਟੈਕਸੀ ਸਟੈਂਡ ਵੱਲ ਨੂੰ ਤੁਰ ਪਏ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਬਾਕੀ ਦਾ ਭਾਗ ਲੈ ਕੇ ਆਵਾਂਗੇ ਅਗਲੇ ਦਿਨ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।